ਸੱਤਰ ਹਜ਼ਾਰ ਰੁਪਏ ਦੀਆਂ ਡਿਗਰੀਆਂ ਖਰੀਦ ਕੇ ਬਾਰ੍ਹਵੀਂ ਪਾਸ ਵਿਅਕਤੀ ਬਣੇ ਡਾਕਟਰ, ਚੌਦਾਂ ਫਰਜ਼ੀ ਡਾਕਟਰ ਫੜੇ ਗਏ। ਗੁਜਰਾਤ ਦੇ ਸੂਰਤ ਦੇ ਵਿੱਚ ਫਰਜ਼ੀ ਮੈਡੀਕਲ ਡਿਗਰੀਆਂ ਵੇਚਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਹੋਇਆ। ਇਹ ਗਰੋਹ ਅੱਠਵੀਂ ਤੇ ਬਾਰ੍ਹਵੀਂ ਪਾਸ ਲੋਕਾਂ ਨੂੰ ਸੱਠ ਤੋਂ ਅੱਸੀ ਹਜ਼ਾਰ ਰੁਪਏ ਵਿੱਚ ਜਾਅਲੀ ਡਾਕਟਰਾਂ ਦੀਆਂ ਡਿਗਰੀਆਂ ਵੇਚਦਾ ਸੀ। ਸੂਰਤ ਪੁਲਿਸ ਨੇ ਜਾਅਲੀ ਡਿਗਰੀਆਂ ਖਰੀਦ ਕੇ ਡਾਕਟਰ ਬਣਨ ਵਾਲੇ ਚੌਦਾਂ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਗਰੋਹ ਦਾ ਮਾਸਟਰਮਾਈਂਡ ਵੀ ਸ਼ਾਮਲ ਹੈ। ਉਸ ਕੋਲੋਂ ਕਰੀਬ ਬਾਰਾਂ ਸੌ ਫਰਜ਼ੀ ਡਿਗਰੀਆਂ ਦਾ ਡਾਟਾਬੇਸ ਮਿਲਿਆ ਹੈ। ਪੁਲਿਸ ਨੇ ਮੁੱਖ ਮੁਲਜ਼ਮ ਡਾਕਟਰ ਰਮੇਸ਼ ਗੁਜਰਾਤੀ ਨੂੰ ਵੀ ਗ੍ਰਿਫਤਾਰ ਕਰ ਲਿਆ। ਮੁਲਜ਼ਮ Board of Electro Homeopathic Medicine Gujarat ਜਾਂ B E H M ਵੱਲੋਂ ਜਾਰੀ ਡਿਗਰੀਆਂ ਦੇ ਰਹੇ ਸਨ। ਪੁਲਿਸ ਨੂੰ ਇਹਨਾਂ ਕੋਲੋਂ ਸੈਂਕੜੇ ਦਰਖਾਸਤਾਂ, ਸਰਟੀਫਿਕੇਟ ਤੇ ਟਿਕਟਾਂ ਮਿਲੀਆਂ ਹਨ। ਸੂਰਤ ਸ਼ਹਿਰ ਦੇ ਪਾਂਡੇਸਰਾ ਇਲਾਕੇ ਵਿੱਚ ਫਰਜ਼ੀ ਡਿਗਰੀ ਰੈਕਟ ਚਲਾਏ ਜਾਣ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਛਾਪੇਮਾਰੀ ਕੀਤੀ ਸੀ। ਮੌਕੇ ਤੇ ਮੌਜੂਦ ਦਸਤਾਵੇਜ਼ਾਂ ਤੋਂ ਪਤਾ ਲੱਗਿਆ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਦਰਾਂ ਸੌ ਤੋਂ ਵੱਧ ਫਰਜ਼ੀ ਡਿਗਰੀਆਂ ਜਾਰੀ ਕੀਤੀਆਂ ਗਈਆਂ ਹਨ। ਇਸ ਰੈਕਟ ਤੋਂ ਕਈ ਲੋਕ ਜਾਅਲੀ ਡਿਗਰੀਆਂ ਖਰੀਦ ਕੇ ਆਪਣੇ ਕਲੀਨਿਕ ਵੀ ਚਲਾ ਰਹੇ ਹਨ।